ਬਹੁਤ ਜ਼ਿਆਦਾ ਮਜਬੂਰੀ ਹੈ, ਬੱਚੇ ਇੱਥੇ ਆ, ਆਪ ਉੱਥੇ ਵਸੇ, ਬਹੁਤ ਔਖਾ ਆ।
ਭੈਣ, ਕਿਸੇ ਤੇ ਵੀ ਇਦਾਂ ਦਾ ਮਾੜਾ ਸਮਾਂ ਨਾ ਆਵੇ। ਤੇ ਮਤਲਬ ਹੁਣ ਤੁਸੀਂ ਬੱਚੇ ਤੁਹਾਡੇ ਕਿੱਥੇ, ਤੁਸੀਂ ਉੱਥੋਂ ਕੱਢ ਲਏ?
ਹਾਂਜੀ, ਬੱਚੇ ਇੱਥੇ ਅੱਜ ਨਾਲੇ ਰਿਸ਼ਤੇਦਾਰਾਂ
ਰਿਸ਼ਤੇਦਾਰਾਂ ਕੋਲ ਛੱਡੇ।
ਹੁਣ ਸਾਰੇ ਭਾਜੀ ਤੁਸੀਂ ਰਿਸ਼ਤੇਦਾਰਾਂ ਕੋਲ ਜਾ ਰਹੇ ਹੋ ਜੀ?
ਨਹੀਂ ਨਹੀਂ, ਅਸੀਂ ਦੋਵੇਂ ਹੀ ਆ, ਬਾਕੀ ਸਾਡਾ ਪਰਿਵਾਰ ਘਰੇ ਹੀ ਆ।
ਅੱਛਾ, ਉਹ ਘਰ ਪਿੱਛੇ ਅਜੇ ਪਰਿਵਾਰ ਬੈਠਾ ਹੈ?
ਹਾਂਜੀ, ਡੈਡੀ ਤੇ ਛੋਟਾ ਦਿਓਰ ਘਰੇ ਹੀ ਆ, ਬਾਕੀ ਅਸੀਂ ਸਾਰੇ ਆ ਗਏ।
ਭੈਣ, ਮੈਂ ਦੇਖਿਆ ਉਹ ਜਿਹੜੇ ਬਜ਼ੁਰਗ ਹੁੰਦੇ, ਉਹ ਮਤਲਬ ਕਿ ਚਾਹੇ ਜੋ ਮਰਜ਼ੀ ਹਾਲਾਤ ਹੋ ਜਾਣ, ਉਹ ਘਰ ਛੱਡਦੇ ਨਹੀਂ ਹੈਗੇ। ਮੈਂ ਕਈ ਪਿੰਡਾਂ 'ਚ ਦੇਖਿਆ ਵੀ ਰਗ- ਲਗਾਤਾਰ ਕਵਰੇਜ ਕਰ ਰਹੇ ਜੀ।
ਹਾਂਜੀ, ਨਹੀਂ ਛੱਡਦੇ।
ਘਰ ਬਣਾਉਣਾ ਬੜਾ
ਘਰ ਬਣਾਉਣਾ ਬੜਾ ਔਖਾ।
ਛੱਡਣਾ।
ਭੈਣ
ਆਪਾਂ ਸੋਚਦੇ ਹਾਂ ਤੇ ਇਹ ਤੋਂ ਪਹਿਲਾਂ ਇਹ ਕਰ ਲੈਣਾ ਚਾਹੀਦਾ ਸਾਰਾ।
ਭੈਣ, ਹੁਣ ਕਿਹੜਾ ਕਿਹੜਾ ਸਮਾਨ ਜਿਹੜਾ ਘਰ 'ਚ ਰਹਿ ਗਿਆ ਜੀ?
ਸਾਰਾ ਹੀ ਸਮਾਨ ਘਰ 'ਚ ਹੈ। ਹਾਂਜੀ।
ਬੰਦਾ ਨਾ ਉਲਝ ਜਾਂਦਾ ਵੀ ਮੈਂ ਕੀ ਚੱਕਾਂ, ਕੀ ਲੈ ਕੇ ਜਾਵਾਂ।
ਹਾਂਜੀ, ਬਸ ਕੱਪੜੇ ਹੀ ਆ ਜਿਹੜੇ ਲਿਆਂਦੇ ਆ, ਬਾਕੀ ਸਾਰਾ ਘਰੇ ਹੀ।
ਸੋ ਪੰਜਾਬ ਦੀ ਕਾਫੀ ਭਾਵੁਕ ਕਰਦੀ ਇਹ ਤਸਵੀਰ ਆ, ਕਾਫੀ ਜਿਹੜੀ ਆ ਤਰਾਸਦੀ ਹੈ ਕਿ ਪੰਜਾਬ ਦੇ ਨਾਲ ਅਜਿਹੀ ਘਟਨਾਵਾਂ ਵਾਪਰ ਰਹੀਆਂ ਨੇ, ਹੜ੍ਹਾਂ ਦੀ ਮਾਰ ਪੰਜਾਬ ਨੂੰ ਝੱਲਣੀ ਪੈ ਰਹੀ ਹੈ। ਸੋ ਵੀਰੋਂ ਨੇ ਆਏ ਨੇ।